ਪਹਿਲੇ ਮੁੰਡੇ ਦੀ ਸ਼ਾਦੀ ਹੋਈ ਤੇ ਪਹਿਲੀ ਲੋਹੜੀ ਤੇ ਮੇਰੀ ਨੂੰਹ ਨੇ ਫਰਮਾਇਸ਼ ਕੀਤੀ, ਕਹਿੰਦੀ ਡੈਡੀ ਜੀ ਇੱਕ ਚੀਜ਼ ਤੁਹਾਡੇ ਤੋਂ ਮੰਗਣੀ। ਮੈਂ ਕਿਹਾ ਦਲੇਰ ਮਹਿੰਦੀ ਸਾਹਿਬ ਦੀ ਬੇਟੀ ਹੈ, ਕੋਈ ਮਰਸਡੀ ਮੁਰਸਡੀ ਮੰਗੂ। ਉਹ ਇੱਜ਼ਤ ਹੀ ਪਿਆਰ ਹੀ ਇੰਨਾ ਕਰਦੀਆਂ ਮੇਰੀਆਂ ਧੀਆਂ ਨੇ, ਉਹ ਨੂੰਹਾਂ ਨਹੀਂ ਮੇਰੀਆਂ ਬੇਟੀਆਂ। ਇਹਨਾਂ ਦੇ ਘਰੋਂ ਮਾਨਸੀ ਜੀ, ਅਜੀਤ ਕੌਰ ਮੇਰੀ ਮਾਂ ਦਾ ਨਾਂ ਵੀ ਹੈ ਤੇ ਮੇਰੀ ਨੂੰਹ ਦਾ ਨਾਂ ਵੀ ਹੈ। ਅਜੀਤ ਕੌਰ ਮੇਰੀ ਮਾਤਾ ਜੀ ਦਾ ਨਾਂ ਉਹਦਾ। ਤੇ ਕਹਿਣ ਲੱਗੀ ਇੱਕ ਮੰਗ ਮੰਗ ਆ, ਆ ਤੁਹਾਡਾ ਮੁੰਡਾ ਤੇ ਤੁਹਾਡੇ ਤੋਂ ਡਰਦਾ ਰਹਿੰਦਾ, ਪੁੱਛ ਕਰਦਾ ਨਹੀਂ। ਇਹ ਜਦੋਂ ਦੀ ਇਹਨੇ ਹੋਸ਼ ਸੰਭਾਲੀ, ਇਹ ਕਹਿੰਦਾ ਮੈਂ ਆਪਣੇ ਪਿਓ ਨਾਲ ਗੁਰ ਧਾਰਨਾ ਕਰਨੀ ਹੈ, ਰਸਮ ਕਰਨੀ। ਪਿਸਤੌਲਾਂ ਪਸਤੂਲਾਂ ਦੀਆਂ ਗੱਲਾਂ ਨਾ ਕਰੋ, ਆਪਾਂ ਰਬਾਬ ਵਜਾਉਣ ਵਾਲੇ ਦੇ ਚੇਲੇ ਹਾਂ, ਰਬਾਬ ਸੁਣਨ ਵਾਲੇ ਦੇ। ਆਪਾਂ ਉਹ ਆ ਜਿੱਦਾਂ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਇਸ ਧਰਤੀ ਤੇ ਆਏ।
ਸੋ ਮੈਂ ਜਾਣਨਾ ਚਾਹੁੰਦਾ ਹਾਂ ਵੀ ਜਦੋਂ ਪਹਿਲੀ ਕਮਾਈ ਤੁਹਾਡੇ ਤੱਕ ਆਈ ਸੀਗੀ ਅ, ਭਾਜੀ ਦੀ, ਤਾਂ ਤੁਹਾਡੇ ਲਈ ਕੀ ਕੁਝ ਸਪੈਸ਼ਲ ਲੈ ਕੇ ਆਏ ਸੀ, ਮਤਲਬ ਖਰੀਦ ਕੇ, ਔਰ ਤੁਸੀਂ ਕੀ ਕੀ ਐਕਸਪੈਕਟ ਕਰਦੇ ਹੋ ਕਿ ਇੱਕ ਤੁਹਾਡਾ ਬੇਟਾ ਔਰ ਤੁਹਾਡਾ ਇੱਕ ਚੇਲਾ ਕੀ ਕੀ ਤੁਹਾਡੇ ਲਈ ਕਰੇ, ਮਤਲਬ ਉਹ ਜੋ ਇਨਕੰਪਲੀਟ ਆ ਜਾਂ ਕੰਪਲੀਟ ਹੋ ਚੁੱਕਿਆ ਆ?
ਗੱਲ ਇਹ ਆ ਕਿ ਕਹਿੰਦੇ ਛੱਲਾ ਨੌ ਨੌ ਖੇਵੇ ਤੇ ਪੁੱਤਰ ਮਿੱਠੜੇ ਮੇਵੇ।
ਕਿਆ ਬਾਤ।
ਤੇ ਸੋਚ ਸਮਝ ਕੇ ਪਲਾਨ ਕਰਕੇ ਸਾਡੇ ਰਿਵਾਜ ਨਹੀਂ ਹੈ, ਅਸੀਂ ਦੇਸੀ ਬੰਦੇ ਹਾਂ। ਮਿਹਨਤ ਸਾਨੂੰ ਹੱਡਾਂ 'ਚ ਵਿਰਸੇ 'ਚ ਮਿਲੀ ਹੋਈ ਹੈ ਤੇ ਮਿਹਨਤ ਕਰਨੀ ਇਹਨਾਂ ਨੇ।
ਹੂੰ
ਦੇਖੋ ਆਪਣੇ ਪਿਓ ਨੂੰ ਗੁਰੂ ਸਮਝਣਾ ਬੜਾ ਮੁਸ਼ਕਿਲ ਹੈ।
ਜੀ।
ਹਿਸਟਰੀ ਨੂੰ ਟਰੇਸ ਕਰੋ ਤੇ ਭਾਈਆ ਭਾਈਏ ਨੂੰ ਗੁਰੂ ਕੌਣ ਸਮਝਦਾ। ਲੇਕਿਨ ਇਹ ਦੋ ਮੇਰੇ ਬੇਟੇ ਆ, ਇਹਨਾਂ ਤੋਂ ਵੱਡੇ ਨਵਰਾਜ ਹੰਸ ਹੈ, ਇਹ ਛੋਟੇ yuraj hans ਜੀ ਆ। ਜਦੋਂ ਪਹਿਲੇ ਮੁੰਡੇ ਦੀ ਸ਼ਾਦੀ ਹੋਈ ਤੇ ਪਹਿਲੀ ਲੋਹੜੀ ਤੇ ਮੇਰੀ ਨੂੰਹ ਨੇ ਫਰਮਾਇਸ਼ ਕੀਤੀ, ਕਹਿੰਦੀ ਡੈਡੀ ਜੀ ਇੱਕ ਚੀਜ਼ ਤੁਹਾਡੇ ਤੋਂ ਮੰਗਣੀ। ਮੈਂ ਕਿਹਾ ਦਲੇਰ ਮਹਿੰਦੀ ਸਾਹਿਬ ਦੀ ਬੇਟੀ ਹੈ, ਕੋਈ ਮਰਸਡੀ ਮੁਰਸਡੀ ਮੰਗੂ। ਤੁਸੀਂ ਹੈਰਾਨ ਹੋਵੋਗੇ, ਸੰਗਦੇ ਸੰਗਦੇ ਡਰਦੇ ਡਰਦੇ, ਡਰ ਸਿਰਫ ਅਦਬ ਹੁੰਦਾ, ਹੋਰ ਕੋਈ ਮੈਂ ਕੋਈ ਐਸਾ ਫਸੀ ਜਿਹਾ ਬੰਦਾ ਨਹੀਂ। ਉਹ ਇੱਜ਼ਤ ਹੀ ਪਿਆਰ ਹੀ ਇੰਨਾ ਕਰਦੀਆਂ ਮੇਰੀਆਂ ਧੀਆਂ ਨੇ, ਉਹ ਨੂੰਹਾਂ ਨਹੀਂ ਮੇਰੀਆਂ ਬੇਟੀਆਂ। ਇਹਨਾਂ ਦੇ ਘਰੋਂ ਮਾਨਸੀ ਜੀ, ਅਜੀਤ ਕੌਰ ਮੇਰੀ ਮਾਂ ਦਾ ਨਾਂ ਵੀ ਹੈ ਤੇ ਮੇਰੀ ਨੂੰਹ ਦਾ ਨਾਂ ਵੀ ਆ। ਅਜੀਤ ਕੌਰ ਮੇਰੀ ਮਾਤਾ ਜੀ ਦਾ ਨਾਂ ਉਹਦਾ। ਤੇ ਕਹਿਣ ਲੱਗੀ ਇੱਕ ਮੰਗ ਮੰਗ ਆ, ਆ ਤੁਹਾਡਾ ਮੁੰਡਾ ਤੇ ਤੁਹਾਡੇ ਤੋਂ ਡਰਦਾ ਰਹਿੰਦਾ, ਪੁੱਛ ਕਰਦਾ ਨਹੀਂ। ਇਹ ਜਦੋਂ ਦੀ ਇਹਨੇ ਹੋਸ਼ ਸੰਭਾਲੀ, ਇਹ ਕਹਿੰਦਾ ਮੈਂ ਆਪਣੇ ਪਿਓ ਨਾਲ ਗੁਰ ਧਾਰਨਾ ਕਰਨੀ ਆ, ਰਸਮ ਕਰਨੀ। ਮੈਂ ਰੋਣ ਲੱਗ ਪਿਆ। ਮੈਂ ਕਿਹਾ ਬੇਟਾ ਪਿਓ ਨੂੰ ਗੁਰੂ ਨਹੀਂ ਕੋਈ ਮੰਨਦਾ, ਪਿਓ ਨੂੰ ਪਿਓ ਹੀ ਮੰਨਦਾ।
ਜੀ।
ਤੇਰੀ ਲਾ, ਇਹ ਜਿਹੜੀ ਸੋਚ ਬੜੀ ਅਜ਼ੀਮ ਹੈ। ਫਿਰ ਇਹ ਦੋਨੇ ਬੱਚੇ ਮੇਰੇ ਸ਼ਾਗਿਰਦ ਹੋਏ, ਬਕਾਇਦਾ ਰਸਮ ਹੋਈ। ਉਸਤਾਦ ਸ਼ਾਗਿਰਦ ਦਾ ਰਿਸ਼ਤਾ ਪਿਓ ਤੋਂ ਵੀ ਵੱਡਾ ਹੁੰਦਾ ਔਰ ਇਹਨਾਂ ਨੇ ਉਹ ਸਾਬਤ ਕੀਤਾ। ਮੈਂ ਮੈਨੂੰ ਹੁਣ ਤਾਂ ਜਿਹੜਾ ਵੀ ਫਿਲਮਾਂ 'ਚ ਹੀਰੋ ਆਉਂਦਾ, ਇਹਨਾਂ ਦੀ ਉਮਰ ਦੀ ਹੈ, ਮੈਨੂੰ ਸਾਰੇ ਆਪਣੇ ਬੇਟੇ ਲੱਗਦੇ ਆ।
ਕੀ ਬਾਤ ਹੈ।
ਤੇ ਮੈਂ ਸਾਰਿਆਂ ਲਈ ਦੁਆ ਕਰਦਾ, ਜਿੰਨੇ ਵੀ ਮੁੰਡੇ ਕੁੜੀਆਂ, ਇਹ ਮੇਰੀ ਧੀ ਬੈਠੀ ਸਮਝੋ ਅ, ਦਿੱਤੀ ਔਰ ਬਾਕੀ ਸਾਰੇ ਮੇਰੇ ਮੁੰਡੇ ਹੀ ਆ। ਤੇ ਜਿੰਨੀਆਂ ਦੁਆਵਾਂ ਇਹਨਾਂ ਲਈ ਨਿਕਲਦੀਆਂ ਢਿੱਡੋਂ, ਸਾਰਿਆਂ ਲਈ ਮੈਂ ਰਹਿਣਾ। ਬਸ ਇੱਕ ਮੈਂ ਦੁਆ ਕਰਦਾ, ਯਾਰ ਪੁੱਤ, ਆਹ ਜਿਹੜੇ ਪਿਸਤੌਲਾਂ ਪਸਤੂਲਾਂ ਦੀਆਂ ਗੱਲਾਂ ਨਾ ਕਰੋ, ਆਪਾਂ ਰਬਾਬ ਵਜਾਉਣ ਵਾਲੇ ਦੇ ਚੇਲੇ ਆ, ਰਬਾਬ ਸੁਣਨ ਵਾਲੇ ਦੇ। ਆਪਾਂ ਉਹ ਆ ਜਿਹਨਾਂ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਇਸ ਧਰਤੀ ਤੇ ਆਏ। ਆਪਾਂ ਉਹ ਆ ਜਿਨ੍ਹਾਂ ਨੂੰ ਬਹੁਤ ਮਹਿੰਗੀ ਆ ਸਿੱਖੀ ਮਿਲੀ ਆ, ਪੰਜਾਬੀਅਤ ਮਿਲੀ ਆ। ਹੁਣੇ ਹੀ ਆ ਸੋਗਮਈ ਆ ਮਹੀਨਾ ਚੱਲ ਰਿਹਾ, ਛੋਟੇ ਸਾਹਿਬਜ਼ਾਦਿਆਂ ਦੀ ਦਾਸਤਾਨ। ਤੇ ਗੱਲ ਇਹ ਆ ਕਿ ਜੇ ਇਹ ਮਹਿੰਗਾ ਵਿਰਸਾ ਮਿਲਿਆ ਤੇ ਇਹਨੂੰ ਸੰਭਾਲ ਕੇ ਬੇਟਾ ਪਿਆਰ ਕਰੋ, ਪਿਆਰ ਕਰਕੇ ਇਹ ਇਹ ਚੀਜ਼ਾਂ ਹਾਸਿਲ ਕਰੋ। ਜਿਹੜਾ ਆਪਾਂ ਗਾਣਿਆਂ 'ਚ ਵੀ ਅ, ਅਸਲਾ ਉਸਲਾ ਜਾਂ ਦੂਸਰਾ ਤੀਸਰੀਆਂ ਚੀਜ਼ਾਂ, ਇਹ ਮੈਂ ਤਾਂ ਨਹੀਂ ਦੇਖੀਆਂ। ਮੈਨੂੰ ਤਾਂ ਵੈਸੇ ਹੀ, ਮੈਂ ਤਾਂ ਉੱਦਾਂ ਵੀ ਸ਼ਰਰੇ ਦਾ ਹੀ ਜਾਨਵਰ ਆ ਤੇ ਮੇਰੇ ਤਾਂ ਮੈਨੂੰ ਤਾਂ ਵੈਸੇ ਹੀ ਤਕਲੀਫ ਹੁੰਦੀ ਜੇ ਆਰਟਿਸਟ ਦੇ ਹੱਥ 'ਚ ਤੂੰਬੀ ਨਾ ਹੋਵੇ, ਸਾ ਸਾਰੰਗੀ ਨਾ ਹੋਵੇ, ਤਾਨਪੁਰਾ ਨਾ ਹੋਵੇ, ਸੁਰ ਮੰਡਲ ਨਾ ਹੋਵੇ, ਤਬਲਾ ਨਾ ਵੱਜਦਾ ਹੋਵੇ। ਯਾਰ ਪਿਸਤੌਲਾਂ ਨਾਲ ਕੀ ਮਤਲਬ ਹੈ ਮੇਰਾ? ਕਿਸੇ ਨੇ ਚੱਕ ਥਲ ਕੇ, ਜਦੋਂ ਮੇਰੇ ਗਾਣੇ ਬੜੇ ਚੱਲੇ, ਕਹਿੰਦੇ ਇੱਕ ਲਾਇਸੈਂਸ ਲੈ ਲਾ। ਮੈਂ ਕਿਹਾ ਕੀ ਕਰਨਾ? ਕਹਿੰਦਾ ਇੱਕ ਪਿਸਤੌਲ ਰੱਖਿਆ ਕਰ। ਮੈਂ ਕਿਹਾ ਕਾਹਦੇ ਲਈ? ਮੇਰੇ ਯਾਰ ਮੈਨੂੰ ਇੰਨਾ ਪਿਆਰ ਕਰਦੇ ਨੇ। ਕਹਿੰਦੇ ਲੈ ਲਾ। ਲਾਇਸੈਂਸ ਲੈ ਲਿਆ ਜਨਾਬ, ਪਿਸਤੌਲ ਵੀ, ਰਿਵਾਲਵਰ ਇੱਕ ਅਸੀਂ ਉੱਥੇ ਨੰਦਾ ਗਨ ਹਾਊਸ ਹੈ ਜਲੰਧਰ, ਤੁਸੀਂ ਪੁੱਛ ਸਕਦੇ ਕ੍ਰਾਸ ਚੈੱਕ, ਉੱਥੋਂ ਲੈ ਲਿਆ। ਉਹਨੇ ਮੈਨੂੰ ਲੌਕ ਲਾਉਣਾ ਸਿਖਾ ਤਾ ਤੇ ਮੈਂ ਆਪਣੇ ਘਰ 'ਚ ਬੈੱਡਰੂਮ 'ਚ ਨਾਲ ਟੰਗ ਕੇ, ਤੇ ਮੈਨੂੰ ਵਹਿਮ ਪੈ ਗਿਆ ਕਿ ਜੇ ਲੌਕ ਖੁੱਲ੍ਹ ਗਿਆ, ਇਹਨੇ ਆਪੇ ਹੀ ਚੱਲ ਜਾਣਾ ਤਾਂ ਮੈਂ ਮਰ ਜਾਣਾ। ਉਹ ਪੰਦਰਾਂ ਦਿਨ ਬਾਅਦ ਇੱਕ ਪੁਲਿਸ ਅਫਸਰ ਵੀ ਸੀਗਾ, ਉਹ ਕਹਿੰਦਾ ਯਾਰ ਇਹ ਆਪਣੇ ਆਪ ਨਹੀਂ ਚੱਲਦਾ। ਉਹ ਨਾਲ ਗਿਆ ਸੀ ਜਦੋਂ ਖਰੀਦਿਆ ਸੀ। ਸੋ ਮੈਂ ਵਾਪਸ ਕਰਕੇ ਪਿਸਤੌਲ ਆ ਗਿਆ ਸੀ। ਤੇ ਮੈਂ ਤਾਂ ਇਹ ਚਾਹੁੰਦਾ ਕਿ ਇੱਕ ਦੂਜੇ ਦੀ ਆਪਾਂ ਰਾਖੀ ਕਰੀਏ, ਇੱਕ ਦੂਜੇ ਲਈ ਦੁਆ ਕਰੀਏ, ਇੱਕ ਦੂਜੇ ਨੂੰ ਮਾਰੀਏ ਨਾ, ਕੁੱਟੀਏ ਨਾ, ਨਫ਼ਰਤਾਂ ਨਾ ਕਰੀਏ। ਸਿੱਧੂ ਦੁਬਾਰਾ ਨਹੀਂ ਲੱਭਣਾ। ਸ- ਜ- ਜਿਹੜਾ ਵੀ ਬੱਚਾ ਜਾਂਦਾ, ਉਹ ਉਨ- ਉਸ ਮਾਂ-ਬਾਪ ਦੀਆਂ ਅੱਖਾਂ 'ਚ ਦੇਖੋ, ਮੈਂ ਗਿਆ ਸੀ, ਤੁਸੀਂ ਗਏ ਸੀ। ਇਹ ਇਸ ਇਸ ਗੱਲ ਤੋਂ ਸਬਕ ਨਹੀਂ ਅਸੀਂ ਲੈਂਦੇ।